ਜੋ ਕੱਲ ਦੁਹੰਤੇ ਰੇਡ ਪੀਸੀ ਵੱਲੋਂ ਬਾਰੇ ਇੱਕ ਜੀਹਨਰ ਬਰਖਾਸਤ ਬਸੂਰ ਹੋਈ ਸੀ ਤੋਂ ਐਸਐਸਪੀ ਸਾਹਿਬ ਪਟਿਆਲਾ ਤੋਂ ਕਾਪੀਰਾਈਟ ਐਕਟ ਦੇ ਤਹਿਤ ਮੈਟਰ ਸੀਗਾ ਉਸ ਦੇ ਸੰਦਰਭ ਵਿੱਚ ਅਸੀਂ ਸਭ ਤੋਂ ਪਹਿਲਾਂ ਐਫਆਈਆ ਨੰਬਰ 73 63 ਤੇ 65 ਕਾਪੀਰਾਈਟ ਐਕਟ 18 ਕੁਤਵਾਲੀ ਨੰਬਰ ਦਰਜ ਕਰਵਾਇਆ ਸੀ ਉਸ ਤੋਂ ਇੱਕ ਦਿਨ ਵਿੱਚ ਅਸੀਂ ਰੇਡ ਕਰਨੀ ਦਰੱਤ ਸਟਾਈਲ ਕਲੈਕਸ਼ਨ ਦਾਪਾ ਵਿਕਰੀ ਦੇ ਸੀ ਜਿੱਥੇ ਤੁਹਾਨੂੰ ਮੰਦਈ ਮਕਤਮਾ ਜੋ ਕਿ ਕੰਪਨੀ ਐਡੀਟਰ ਸ ਤੇ ਡਿਵਾਈਸ ਦੇ ਰਿਪਰੈਜ਼ੈਂਟੇਟਿਵ ਸੀ ਉਹ ਉੱਥੇ ਮਿਲੇ ਜਿਨ੍ਹਾਂ ਨੇ ਸਾਨੂੰ ਉੱਥੇ ਆਪਣੇ ਨਿਸ਼ਾਨ ਦੇ ਦਿੱਤੇ ਸਾਰਾ ਕੁਝ ਸਮਾਨਦ ਕਰਲ ਕਰਾਉਣਾ ਸ਼ੁਰੂ ਕੀਤਾ ਜਿਹੜਾ ਵੀ ਸਮਾਨ ਉਹਨਾਂ ਦੀ ਕੰਪਨੀ ਦੇ ਲੋਗੋ ਲਾ ਕੇ ਜਾਂਦੀ ਕਰ ਦਿੱਤੀ ਅਸੀਂ ਉੱਥੇ ਜਿਸ ਟਾਈਮ ਪੇਸ਼ ਕਰ ਰਹੇ ਸੀ ਆਪਣਾ ਮਾਲ ਵਕਤ ਬੱਧ ਇਕੱਠਾ ਕਰ ਰਹੇ ਸੀ ਸੀਲ ਕਰ ਰਹੇ ਸੀ ਉਹਨਾਂ ਦੀ ਨਿਗਰਾਨੀ ਵਿੱਚ ਉਸ ਟਾਈਮ ਬਾਅਦ ਕਾਫੀ ਦੁਕਾਨਦਾਰ ਇਕੱਠੇ ਹੋਣ ਲੱਗ ਗਏ ਹੱਲਾ ਬੁਲਾ ਕਰਨ ਲੱਗ ਗਏ ਅਤੇ ਉੱਥੇ ਕਾਫੀ ਮਾਤਰਾ ਵਿੱਚ ਕਟ ਹੋ ਗਿਆ। ਇੱਕ ਅੱਠ ਵਿੱਚੋਂ ਸਾਰੇ ਪੁਲਿਸ ਅਧਿਕਾਰੀਆਂ ਦੇਣ ਲੱਗੇ ਵੀ ਅਸੀਂ ਤੁਹਾਨੂੰ ਦੱਸਦੇ ਹਾਂ ਤੁਸੀਂ ਕਿਵੇਂ ਸਾਡੇ ਏਰੀਆ 'ਚ ਆ ਕੇ ਤੁਸੀਂ ਕਿਵੇਂ ਕਾਰਵਾਈ ਕਰ ਦੋਗੇ ਤੁਸੀਂ ਕੌਣ ਹੋ ਨੇ ਸਾਡਾ ਸਮਾਨ ਲੈ ਕੇ ਜਾਣ ਵਾਲੇ। ਪੁਲਿਸ ਦੇ ਕੰਮ ਵਿੱਚ ਉਹਨਾਂ ਨੇ ਵਿਘਨ ਪਾਈਆ। ਆਨ ਡਿਊਟੀ ਅਫਸਰਾਂ ਨੂੰ ਚੱਲਦੀ ਡਿਊਟੀ ਵਿੱਚ ਉਹਨਾਂ ਨੂੰ ਡਿਊਟੀ ਕਰਨ ਤੋਂ ਰੋਕਿਆ ਧਮਕੀਆਂ ਦਿੱਤੀਆਂ ਨੇ। ਮੁਲਾਜ਼ਮਾ ਦੇ ਨਾਲ ਹੱਥੋਂ ਪਾਈ ਹੋਏ ਨੇ। ਕਾਫੀ ਵਾਰ ਉਹਨੂੰ ਸਮਝਾਇਆ ਵੀ ਗਿਆ ਵੀ ਇਹ ਸਭ ਗਿਊ ਪ੍ਰੋਸੈਸਰ ਬਣਾਉ ਦੇ ਨਾਲ ਹੋ ਰਿਹਾ। ਇਹ ਕੋਈ ਨਰਦਰਜਾ ਸਭ ਕੁਝ ਉਹਨਾਂ ਨੂੰ ਦੱਸਿਆ ਗਿਆ ਪਰ ਉਹ ਨਹੀਂ ਸਮਝੇ ਅਖੀਰ ਉਹਨਾਂ ਨੇ ਧੱਕਾ ਮੁਕੀ ਤੋਂ ਬਾਅਦ ਮਲਾਜ਼ਮਾਂ ਨੂੰ ਕਿਹਾ ਵੀ ਅਸੀਂ ਹੁਣ ਤੁਹਾਨੂੰ ਜਾਣ ਨਹੀਂ ਦੰਦੇ ਤਾਂ ਇਸੇ ਸਿਰੇ ਤੇ ਉਹਨਾਂ ਨੇ ਸ਼ਟਰ ਲਾ ਲਿਆ ਪਰ ਸ਼ਟਰ ਲਾ ਕੇ ਸਭ ਦੁਕਾਨਦਾਰ ਨੇ ਲਈ ਕਿ ਕਿਸੇ ਬਾਹਰ ਇਕੱਠੇ ਲੋਕ ਸੀ ਸਾਰੇ ਦੁਕਾਨਦਾਰ ਤੇ ਹੋਰ ਉੱਥੇ ਦੇ ਪ੍ਰਧਾਨ ਨੇ ਜੋ ਵੀ ਸੀਗੇ ਉਸ ਟੈਂਟਰ ਤੇ ਤੇ ਕਿੰਨੇ ਕ ਦੁਕਾਨਾਂ ਤੇ ਆਪਾਂ ਨੇ ਹੁਣ ਜੋ ਕਿਹਾ ਗਿਆ ਕਿ 45 ਪਰਚੇ ਹੋਏ ਨੇ ਤੇ ਕਿੰਨੇ ਪਰਚੇ ਹੁਣ ਆਪਾਂ ਅੱਗੇ ਹੋਰ ਕਰਾਂਗੇ ਉਹਨਾਂ ਦੇ ਇਹ ਜਿਹੜੇ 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 ਕਲਾਸ ਕੰਪਲੇਂਟ ਆਉਂਦੀ ਉਹਦੇ ਖਲਾਸ ਹੋ ਗਏ ਉਹਦੇ ਖਲਾਸ ਉਹਦੇ ਕਲਾਸ ਹੈ 40 45 ਬੰਦੇ ਅੱਛਾ 40 45 ਬੰਦੇ ਦੇ ਪਰ ਸਾਨੂੰ ক্লোਜ਼ ਕਰਕੇ ਅੰਦਰ ਸਾਨੂੰ ਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ ਜਿਸ ਵਿੱਚ ਪੋਰਸ ਵੱਡੀ ਮਸਤਾਜੀ ਨਾਲ ਬਾਹਰ ਨਿਕਲੀ ਅਤੇ ਉਹਨਾਂ ਨੂੰ ਉਥੋਂ ਪੂਰੇ ਪਰੇ ਕੀਤਾ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਹੈ ਕਾਨੂੰਨ ਆਪਣੇ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਇਸ ਦੇ ਤਹਿਤ ਉਹਨਾਂ ਦੇ ਐਫ ਆਈ ਆਰ ਨੰਬਰ 38 ਪਤਾ 122 132 221 ਬੀ ਰਸਤਾ ਹਸਪਤਾਲ ਰਸਤਾ 45 ਬੰਦੇ ਦੇ ਕਰੀਬ ਉੱਥੇ ਜੋ ਕੱਟ ਸੀਗਾ ਉਹਨਾਂ ਦੇ ਖਿਲਾਫ ਪਾਰਚਾ ਜਿਸ ਵਿੱਚੋਂ 7 ਬੰਦੇ ਬਾਈ ਨੇ